ਘਰਵਾਲੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਘਰ ਵਾਲੇ ਨੂੰ ਕਤਲ ਕਰ ਦਿੱਤਾ, ਦਰਦਨਾਕ ਮੌਤ ਦਿੱਤੀ ਹੈ। ਪਹਿਲਾਂ ਇਸ ਤਰ੍ਹਾਂ ਦੀਆਂ ਘਟਨਾਵਾਂ, ਇਸ ਤਰ੍ਹਾਂ ਦੀਆਂ ਖਬਰਾਂ ਅਸੀਂ ਯੂਪੀ ਬਿਹਾਰ ਵਿੱਚ ਸੁਣਦੇ ਸਾਂ, ਹੁਣ ਪੰਜਾਬ ਦੇ ਵਿੱਚ ਵਾਪਰਨ ਲੱਗ ਪਈ ਹੈ। ਫਰੀਦਕੋਟ ਦੇ ਪਿੰਡ ਸੁਖਮਣਵਾਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਸੁਖਮਣ ਦਾ ਰਹਿਣ ਵਾਲਾ ਗੁਰਵਿੰਦਰ ਸਿੰਘ ਦੀ ਘਰਵਾਲੀ ਕੈਨੇਡਾ ਦੇ ਵਿੱਚ ਰਹਿੰਦੀ ਸੀ, ਕੈਨੇਡਾ ਦੇ ਵਿੱਚ ਡਿਪੋਰਟ ਹੋ ਗਈ। ਜਦੋਂ ਡਿਪੋਰਟ ਹੋਣ ਵੇਲੇ ਉਸ ਦੀ ਮੁਲਾਕਾਤ ਕਮਲਪ੍ਰੀਤ ਸਿੰਘ ਦੇ ਨਾਲ ਹੋਈ। ਕਮਲਪ੍ਰੀਤ ਤੇ ਇਹ ਜਿਹੜੀ ਰੁਪਿੰਦਰ ਕੌਰ ਹੈ, ਇਹਨਾਂ ਦੀ ਆਪਸ ਵਿੱਚ ਗੱਲਬਾਤ ਕਰਨੀ ਸ਼ੁਰੂ ਹੋਏਗੀ। ਦੋਨੇ ਇੱਕ ਦੂਜੀ ਦੇ ਨੇੜੇ ਆ ਗਏ, ਪਿਆਰ ਹੋ ਗਿਆ ਤੇ ਦੋਨੋਂ ਇੱਕ ਦੂਜੀ ਨਾਲ ਸਬੰਧ ਬਣਾਉਣ ਲੱਗੇ। ਉੱਥੋਂ ਦੀ ਗਵਰਨਮੈਂਟ ਨੇ ਦੋਨਾਂ ਨੂੰ ਡਿਪੋਰਟ ਕਰ ਦਿੱਤਾ ਤੇ ਦੋਨੋਂ ਪੰਜਾਬ ਆ ਗਏ। ਉੱਥੋਂ ਕੱਢ ਦਿੱਤਾ ਗਿਆ, ਪੰਜਾਬ ਭੇਜ ਦਿੱਤਾ ਗਿਆ। ਤੇ ਜਿਹੜੀ ਰੁਪਿੰਦਰ ਕੌਰ ਹੈ, ਆਪਣੇ ਘਰ ਵਾਲੇ ਦੇ ਕੋਲ ਫਰੀਦਕੋਟ ਦੇ ਪਿੰਡ ਸੁਖਮਣਵਾਲਾ ਦੇ ਵਿੱਚ ਆ ਗਈ। ਫਿਰ ਦੁਬਾਰਾ ਤੇ ਆਸ਼ਿਕ ਨਾਲ ਮਿਲਣਾ ਸ਼ੁਰੂ ਕੀਤਾ। ਹੌਲੀ ਹੌਲੀ ਉਸਦੇ ਘਰ ਵਾਲੇ ਗੁਰਵਿੰਦਰ ਸਿੰਘ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਛੁਪ ਛੁਪ ਕੇ, ਲੁੱਕ ਲੁੱਕ ਕੇ ਮਿਲਣ ਜਾਂਦੀ ਹੈ ਤੇ ਜ਼ਰੂਰ ਇਹਦਾ ਕੋਈ ਆਸ਼ਿਕ ਹੋਵੇਗਾ। ਤੇ ਇੱਕ ਦਿਨ ਗੁਰਵਿੰਦਰ ਸਿੰਘ ਉਹਦੇ ਮਗਰ ਲੱਗਾ ਤੇ ਪਿੱਛੇ ਪਿੱਛੇ ਉਹ ਗੱਡੀ ਲਾ ਕੇ ਉਸ ਨੂੰ ਜਦੋਂ ਵੇਖਿਆ ਤਾਂ ਉਹ ਆਪਣੇ ਆਸ਼ਿਕ ਦੇ ਗਲ ਵਿੱਚ ਬਾਹਾਂ ਪਾ ਕੇ ਖੜੀ ਹੋਈ ਸੀ ਤੇ ਉੱਥੋਂ ਵਾਪਸ ਆ ਗਿਆ। ਜਦੋਂ ਉਸਨੇ ਵੇਖ ਲਿਆ ਕਿ ਇਹ ਹੁਣ ਆਪਣੀਆਂ ਹੱਦਾਂ ਪਾਰ ਕਰ ਚੁੱਕੀ ਹੈ, ਉਸਨੇ ਸ਼ੋਰ ਨਹੀਂ ਮਚਾਇਆ ਕਿ ਬੇਇੱਜ਼ਤੀ ਹੋਵੇਗੀ ਤੇ ਘਰੇ ਆ ਕੇ ਉਸ ਨੂੰ ਸਮਝਾਉਣ ਲੱਗਾ ਵੀ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਪਿਆ, ਤੂੰ ਘਰ ਵਾਪਸ ਆ ਜਾ, ਇਦਾਂ ਦੇ ਕੰਮ ਨਾ ਕਰ, ਆਪਣਾ ਘਰ ਖਰਾਬ ਹੋ ਜਾਏਗਾ। ਤੇ ਪਰ ਉਹ ਨਹੀਂ ਸੀ ਸਮਝਣ ਵਾਲੀ। ਰੁਪਿੰਦਰ ਕੌਰ ਜਿਹੜੀ ਉਸ ਦੀ ਪਤਨੀ ਸੀ, ਉਹਦੀ ਅੱਖ ਗੁਰਵਿੰਦਰ ਸਿੰਘ ਦੀ ਪੈਲੀ, ਘਰ, ਸੋਨਾ ਤੇ ਜਿੰਨੀ ਜਾਇਦਾਦ ਸੀ ਗੁਰਵਿੰਦਰ ਸਿੰਘ ਕੋਲੇ, ਉਹ ਸਾਰੀ ਹੜੱਪਣ ਦੀ ਕੋਸ਼ਿਸ਼ ਕੀਤੀ ਉਹਨੇ ਤੇ ਉਸ ਤੋਂ ਬਾਅਦ ਆਪਣੇ ਆਸ਼ਿਕ ਨਾਲ ਭੱਜ ਜਾਣਾ ਸੀ। ਇਹ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਗੁਰਵਿੰਦਰ ਸਿੰਘ ਨੂੰ। ਉਸਨੇ ਫੋਨ ਲਗਾ ਕੇ ਆਪਣੀ ਭੈਣ ਨੂੰ ਦੱਸੀ ਵੀ ਭੈਣੇ, ਜਿਹੜੀ ਮੇਰੀ ਘਰਵਾਲੀ ਹੈ ਇਹ ਕਿਸੇ ਆਸ਼ਿਕ ਦੇ ਨਾਲ ਰਹਿੰਦੀ ਹੈ ਤੇ ਮੈਨੂੰ ਮਾਰਨ ਦੀ ਪਲਾਨ ਬਣਾ ਰਹੀ ਹੈ। ਉਸਨੇ ਆਪਣੀ ਭੈਣ ਦੇ ਨਾਲ ਗੱਲਬਾਤ ਕੀਤੀ। ਉਹਦੀ ਭੈਣ ਕਹਿੰਦੀ ਆ ਗੁਰਵਿੰਦਰ ਸਿੰਘ ਦੀ ਕਿ ਕੋਈ ਗੱਲ ਨਹੀਂ, ਆਪਾਂ ਸਵੇਰੇ ਬਹਿ ਕੇ ਇਸ ਮਸਲੇ ਦਾ ਹੱਲ ਕਰਦੇ ਆ ਤੇ ਤੂੰ ਹੁਣ ਟੈਨਸ਼ਨ ਫਰੀ ਹੋ ਕੇ ਸੌ ਜਾ, ਮੈਂ ਸਵੇਰੇ ਤੇਰੇ ਕੋਲ ਆਵਾਂਗੀ। ਉਸੇ ਰਾਤ ਹੀ ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਨੂੰ ਸੱਦ ਲਿਆ ਘਰ ਦੇ ਵਿੱਚ। ਜਦੋਂ ਉਸ ਦਾ ਆਸ਼ਿਕ ਰਾਤ ਨੂੰ ਆਇਆ ਤਾਂ ਉਸ ਨੇ ਉਹਨੂੰ ਪਤਾ ਲੱਗ ਗਿਆ ਉਹਦੇ ਘਰ ਵਾਲੇ ਗੁਰਵਿੰਦਰ ਨੂੰ ਕਿ ਘਰ ਦੇ ਵਿੱਚ ਕੋਈ ਵੜਿਆ। ਉਸਨੇ ਫਿਰ ਆਪਣੀ ਭੈਣ ਨੂੰ ਫੋਨ ਲਗਾਇਆ ਕਿ ਭੈਣੇ, ਮੈਨੂੰ ਲੱਗਦਾ ਹੈ ਕਿ ਸਾਡੇ ਘਰ ਵਿੱਚ ਕੋਈ ਅਣਪਛਾਤਾ ਬੰਦਾ ਵੜ ਆਇਆ ਹੈ ਤੇ ਮੈਨੂੰ ਮਾਰਨ ਦੀ ਪਲੈਨਿੰਗ ਹੋ ਰਹੀ ਹੈ। ਉਹਦੀ ਭੈਣ ਕਹਿੰਦੀ ਵੀ ਐਦਾਂ ਦੀ ਕੋਈ ਗੱਲ ਨਹੀਂ, ਤੂੰ ਜ਼ਿਆਦਾ ਨਾ ਸੋਚ, ਤੂੰ ਸੌਂ ਜਾ, ਸਵੇਰੇ ਆਪਾਂ ਬਹਿ ਕੇ ਗੱਲ ਕਰਾਂਗੇ। ਰੁਪਿੰਦਰ ਕੌਰ ਗੁਰਵਿੰਦਰ ਦੀ ਪਤਨੀ ਆਪਣੇ ਆਸ਼ਿਕ ਨੂੰ ਲੈ ਆਈ ਤੇ ਇਹਨਾਂ ਦੇ ਵਿੱਚ ਧੱਕਾ ਮੁੱਕੀ ਹੋਣ ਲੱਗੀ ਤੇ ਇਹਨਾਂ ਨੇ ਉਸ ਨੂੰ ਜ਼ਹਿਰ ਜ਼ਬਰਦਸਤੀ ਖਵਾ ਕੇ ਮਾਰ ਦਿੱਤਾ। ਮਾਰਨ ਤੋਂ ਬਾਅਦ ਇਹਨੂੰ ਇਸ ਨੂੰ ਚੁੱਕ ਕੇ ਛੱਤ ਦੇ ਉੱਤੇ ਲੈ ਗਏ, ਛੱਤ ਦੇ ਉੱਪਰ ਰੱਖ ਦਿੱਤਾ, ਆਸ਼ਿਕ ਆਪਣੇ ਨੂੰ ਭਜਾ ਦਿੱਤਾ। ਰੁਪਿੰਦਰ ਕੌਰ ਨੇ ਕਹਿੰਦੀ ਤੂੰ ਭੱਜ ਜਾ, ਹੁਣ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਤੂੰ ਹੁਣ ਮਾਰ ਦਿੱਤਾ ਇਹਨੂੰ, ਆਪਣਾ ਰਸਤਾ ਸਾਫ਼ ਹੋ ਗਿਆ, ਤੂੰ ਹੁਣ ਇੱਥੋਂ ਨਿਕਲ ਜਾ। ਆਪਣੇ ਆਸ਼ਿਕ ਨੂੰ ਗੱਡੀ ਤੇ ਆਪਣੇ ਘਰ ਭੇਜਤਾ, ਉਹਦਾ ਆਸ਼ਿਕ ਚਲੇ ਗਿਆ। ਤੇ ਫਿਰ ਲੋਕਾਂ ਨੂੰ ਰੌਲਾ ਪਾ ਕੇ ਸੁਣਾਉਣ ਲੱਗੀ ਕਿ ਮੇਰੇ ਘਰ ਵਿੱਚ ਚੋਰ ਪੈ ਗਏ, ਡਾਕੂ ਪੈ ਗਏ, ਸਾਡਾ ਸਾਰਾ ਕੁਝ ਲੁੱਟ ਕੇ ਲੈ ਗਏ, ਜਿੰਨਾ ਘਰ ਦੇ ਵਿੱਚ ਕੈਸ਼ ਸੀ, ਸੋਨਾ ਸੀ, ਸਾਰਾ ਆਪਣੇ ਆਸ਼ਿਕ ਨੂੰ ਦੇਤਾ। ਤੇ ਜਦੋਂ ਇਹ ਮਾਮਲਾ ਠੰਡਾ ਹੋ ਜਾਵੇਗਾ ਤੇ ਆਪਾਂ ਮਿਲਾਂਗੇ ਤੇ ਆਪਾਂ ਫਿਰ ਆਪਣੀ ਨਵੀਂ ਦੁਨੀਆ ਵਸਾਵਾਂਗੇ। ਤੇ ਉਹ ਸਾਰਾ ਕੈਸ਼, ਪੈਸੇ, ਸੋਨਾ, ਚਾਂਦੀ ਜੋ ਵੀ ਘਰ ਦੇ ਵਿੱਚ ਪਿਆ ਸੀ, ਉਹ ਸਾਰਾ ਉਹਦਾ ਆਸ਼ਿਕ ਲੈ ਗਿਆ। ਤੇ ਉਸ ਤੋਂ ਬਾਅਦ ਲਾਸ਼ ਆ ਜਿਹੜੀ ਛੱਤ ਦੇ ਉੱਤੇ ਰੱਖ ਕੇ ਉਹਦੇ ਸਾਹਮਣੇ ਰੋਣ ਲੱਗ ਪਈ, ਪਿੱਟਣ ਲੱਗ ਪਈ, ਡਰਾਮਾ ਕਰਨ ਲੱਗ ਪਈ। ਲੋਕ ਆਲੇ ਦੁਆਲੇ ਇਕੱਠੇ ਹੋ ਗਏ, ਸਾਰੇ ਆ ਗਏ, ਮਾਂ ਪਿਓ ਨੂੰ ਬੁਲਾਇਆ ਗਿਆ ਤੇ ਜਿਹੜੀ ਕਿ ਲਾਸ਼ ਦੀ ਸ਼ਨਾਖਤ ਕੀਤੀ ਗਈ। ਤੇ ਰਾਤ ਜਦੋਂ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਭੈਣ ਨੂੰ ਪਤਾ ਲੱਗਾ ਤੇ ਭੈਣ ਵੀ ਰੋਂਦੀ ਕਰਲਾਉਂਦੀ ਫਰੀਦਕੋਟ ਪਿੰਡ ਦੇ ਵਿੱਚ ਪਹੁੰਚੀ, ਆਪਣੇ ਭਰਾ ਦੀ ਲਾਸ਼ ਵੇਖ ਕੇ ਭੁੱਬਾ ਮਾਰ ਰੋਈ। ਇਸ ਕਤਲ ਦੀ ਗੁੱਥੀ ਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ, ਪੁਲਿਸ ਨੇ ਇਸ ਗੁੱਥੀ ਨੂੰ ਉਸੇ ਵੇਲੇ ਹੀ ਸੁਲਝਾ ਲਿਆ ਸੀ ਤੇ ਉਸ ਦੀ ਪਤਨੀ ਰੁਪਿੰਦਰ ਕੌਰ ਨੇ, ਗੁਰਵਿੰਦਰ ਸਿੰਘ ਦੀ ਪਤਨੀ ਰੁਪਿੰਦਰ ਕੌਰ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਤੇ ਫਿਰ ਉਹ ਮੰਨ ਗਈ ਕਿ ਮੈਂ ਹੀ ਮਾਰਿਆ ਹੈ, ਆਪਣੇ ਆਸ਼ਿਕ ਦੇ ਨਾਲ ਮਿਲ ਕੇ ਇਸ ਨੂੰ ਜ਼ਹਿਰੀਲੀ ਦਵਾਈ ਪਿਆ ਕੇ ਮਾਰ ਦਿੱਤਾ ਤੇ ਇਹਨੂੰ ਇਹਨੂੰ ਟਿਕਾਣੇ ਲਾਉਣਾ ਸੀ ਪਰ ਟਿਕਾਣੇ ਲਗਾਇਆ ਨਹੀਂ ਗਿਆ ਤੇ ਇਸੇ ਕਰਕੇ ਅਸੀਂ ਰੌਲਾ ਪਾ ਦਿੱਤਾ। ਇਸ ਔਰਤ ਨੇ ਉਸ ਨੂੰ ਇੰਨੀ ਦਰਦਨਾਕ ਮੌਤ ਦਿੱਤੀ ਹੈ ਕਿ ਜਿਹੜਾ ਕਿ ਪਰਿਵਾਰ ਸਾਰੇ ਦਾ ਸਾਰਾ ਸ਼ੌਕ ਵਿੱਚ ਹੈ। ਭੈਣਾਂ ਦਾ ਇਕਲੌਤਾ ਭਰਾ ਸੀ, ਮਾਂ ਦਾ ਇਕਲੌਤਾ ਪੁੱਤ ਸੀ, ਜਿਹੜਾ ਕਿ ਇਸ ਜਨਾਨੀ ਨੇ, ਇਸ ਔਰਤ ਨੇ ਆਪਣੀ ਹਵਸ ਮਿਟਾਉਣ ਦੇ ਲਈ, ਆਪਣੀ ਹਵਸ ਦੀ ਭੁੱਖੀ ਨੇ ਇਸ ਨੌਜਵਾਨ ਨੂੰ ਬਲੀ ਚਾੜ ਦਿੱਤਾ, ਇਸ ਨੌਜਵਾਨ ਦਾ ਕਤਲ ਕਰ ਦਿੱਤਾ, ਇਸ ਨੌਜਵਾਨ ਨੂੰ ਮਾਰ ਦਿੱਤਾ, ਦਰਦਨਾਕ ਮੌਤ ਦਿੱਤੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਸ ਬੇਦਰਦ ਔਰਤ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਕਿ ਇੰਨਾ ਭਿਆਨਕ ਅੰਜਾਮ ਜਿਹੜਾ ਸਾਡੇ ਬੇਟੇ ਨੂੰ ਦਿੱਤਾ ਹੈ। ਇਸ ਖਬਰ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਇਸ ਪਰਿਵਾਰ ਨੂੰ ਮਿਲ ਸਕੇ ਇਨਸਾਫ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਫਿਰ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।